ਬਾਸਮਤੀ ਵੱਢੀ ਜਾਨਾ ਏ?
ਬਾਈ ਬਾਸਮਤੀ ਵੱਢੀ ਜਾਨਾ, ਸਿੱਧੀ ਬਿਜਾਈ ਕੀਤੀ ਸੀ ਤੇ ਕੈਮਰਾ ਉਹਦਾ ਮਾਰੀ ਕਰਾਂ। ਮੈਨੂੰ ਕਿਸੇ ਵੀ ਆ ਕੇ ਵਾਹਣ ਵੇਖ ਸਕਦਾ, ਮੈਨੂੰ ਕਿਤੇ ਵਿਰਲ ਕਹਿ ਦੋ ਵੀ ਆਪਣੇ ਝੋਨੇ ਦੇ ਵਿੱਚ ਵਿਰਲ ਹੈ, ਹਨਾ। ਪੜਾਕੇ ਬਾਈ ਝੋਨੇ ਦੇ ਤਾਂ ਚੱਲੇ ਹੀ ਐ। ਝੋਨਾ ਕੋਈ ਕਹਿਣ ਨੂੰ ਕੁਛ ਕਹੀ ਚੱਲੇ, 65 ਤੋਂ ਲਾਸਟ 70, ਜਮਾਂ ਹੀ ਜੇ ਚੰਗਾ ਕਹਿ ਦਈਏ 75, ਐਦੂੰ ਉੱਤੇ ਬਾਈ ਝੋਨਾ ਹੈ ਨਹੀਂਗਾ, ਠੀਕ ਹੈ। 70, 72 ਬਸ ਇੱਥੇ ਜੇ, 75 ਲਾਸਟ, ਉਹ ਵੀ ਕੋਈ ਮਾੜਾ ਮੋਟਾ ਝੂਠ ਮਾਰ ਕੇ। ਤੇ ਬਾਸਮਤੀ ਬਾਈ ਕੈਮਰਾ ਮਾਰ ਕੇ ਦਿਖਾਈਂ, 10 ਕਿਲੋ ਬੀਜ ਪਾਇਆ ਸੀਗਾ, 30 ਮਈ ਦੀ ਬਿਜਾਈ ਹੈ, ਅੱਜ ਆਪਾਂ ਇਹਨੂੰ ਕਟਾਈ ਕਰ ਦਿੱਤੀ ਹੈ ਬਾਸਮਤੀ 17-18 ਦੀ, ਤੇ ਪੜਾਕੇ ਖਤਮ ਆ ਬਾਈ, ਠੀਕ ਹੈ। 82-83 ਹਜ਼ਾਰ ਨੂੰ ਵਾਹਣ ਹੈ ਤੇ ਉਹਦਾ ਬਾਈ ਸੋਚ ਸਮਝ ਕੇ ਕਦਮ ਪੱਟਿਓ ਜੇ। ਤੇ ਆਪਣਾ ਝੋਨਾ ਬਿਮਾਰੀ ਤੋਂ ਬਿਲਕੁਲ ਰਹਿਤ ਆ। ਆਈਂ ਕਰਾਂ ਕੈਮਰਾ ਮਾਰੀਂ, ਆਹ ਦੇਖੋ ਪੂਰਾ ਜਿਹੜਾ ਮੁੱਢਾਂ ਤੱਕ ਜਿਹੜਾ ਸਾਫ਼ ਝੋਨਾ ਪਿਆ, ਤੁਸੀਂ ਦੇਖ ਸਕਦੇ ਹੋ, ਕੋਈ ਹੌਪਰ ਨਹੀਂ, ਕੋਈ ਸੁੰਡੀ ਦਾ ਟੁੱਕਿਆ ਨਹੀਂ, ਨਾ ਮੇਰੇ ਚਿੱਟੀ ਮੁੰਜਰ ਸੀ। ਤੇ ਮੇਰੇ ਹਿਸਾਬ ਨਾਲ ਔਸਤ ਹੈ ਜਿਹੜੀ 35 ਕੁ ਮਣ ਦੀ ਪਊਗੀ। ਤੇ ਆਹ ਤੁਹਾਨੂੰ ਟਰਾਲੀ 'ਚ ਦਾਣੇ ਦਿਖਾਉਣੇ, ਠੀਕ ਹੈ। 1.75 ਕਿੱਲੇ ਜਿਹੜਾ ਵਾਹਣ ਵੱਢਿਆ, ਸਿਰੇ ਦਾ ਆਪਾਂ ਝੋਨਾ, ਸਿਰੇ ਦਾ ਝੋਨਾ ਸੀਗਾ। ਆਹ ਦੇਖ ਲਓ ਜੀ, ਦੋ ਟੈਂਕੀਆਂ ਇਹਦੇ 'ਚ ਪਾਈਆਂ, ਇੱਕ ਟੈਂਕੀ ਜਿਹੜੀ ਮਸ਼ੀਨ ਦੀ ਬਣ ਜੂਗੀ, ਇੱਕ ਟੈਂਕੀ ਆਪਣੀ ਉਹ ਟਰੈਕਟਰ ਦੀ ਖੜੀ ਹੈ ਭਾਈ। ਉਹ ਟਰਾਲੀ ਥੋੜ੍ਹੀ ਮੰਡੀ 'ਚੋਂ ਲੇਟ ਹੋ ਗਈ ਸੀ ਭਾਈ ਜੀ। 35 ਮਣ, 40 ਮਣ ਬਾਸਮਤੀ ਨਿਕਲਿਆ ਹੋਣਾ ਬਹੁਤ, ਤੇ ਰੇਟ ਵੀ ਇਸ ਵਾਰ 32.5, 3300 ਹੈ। ਤੇ ਬਾਈ ਝੂਠ ਨਾ ਮਾਰਿਆ ਕਰੋ, ਝੂਠ ਆਪਣੇ ਮੂਹਰੇ ਆਈ ਜਾਂਦੇ ਤੇ ਬਹੁਤ ਤਕੜਾ ਘਾਟਾ। ਤੇ ਬਾਕੀ ਚਲੋ ਫੇਰ ਵੀ ਪਰਮਾਤਮਾ ਦਾ ਸ਼ੁਕਰ ਕਰਦੇ ਆ, ਸਾਰਾ ਦਰਿਆਈ ਇਲਾਕਿਆਂ ਦੇ ਨਾਲ ਜਿਹੜੀਆਂ ਫਸਲਾਂ ਹੀ ਤਬਾਹ ਹੋ ਗਈਆਂ। ਤੇ ਭਾਈ ਪਰ ਠੇਕੇ ਠੂਕੇ ਲੈਣ 'ਚ ਕੋਈ ਵਾਹ ਨਹੀਂ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।